ਹਾਂਜੀ ਦੋਸਤੋ, ਦੁਬਾਰਾ ਫਿਰ ਅੱਜ ਆਪਾਂ 21 ਤਰੀਕ ਆ, ਗਏ ਸੀਗੇ ਪਿੰਡ ਕਿਲੀ ਤੇ ਦਿਖਾਉਂਦੇ ਤੁਹਾਨੂੰ, ਲੋਕਾਂ ਦੇ ਵਿਚਾਰ ਸੁਣਾਉਂਦੇ ਆ ਕੀ ਆ ਅੱਜ। ਅੱਜ ਫਿਰ ਇਹ ਬੱਕਰੀ ਨੂੰ ਆਪਣੀ ਨੂੰ ਮੇਮਣੇ ਨੂੰ ਤੇਂਦੂਏ ਨੇ ਜ਼ਖਮੀ ਕੀਤਾ ਤੇ ਟਾਂਕੇ ਲੱਗੇ ਆ, ਦਿਖਾ ਰਹੇ ਆ ਵੀਰ ਤੁਹਾਨੂੰ ਤੇ ਬਾਕੀ ਗੱਲਾਂ ਬਾਤਾਂ ਕਰਦੇ ਆ ਪਿੰਡ ਦੇ ਵੀਰਾਂ ਨਾਲ ਜ਼ਰੂਰ।
ਹਾਂਜੀ, PB60 Wale page ਤੇ ਤੁਹਾਡਾ ਸਵਾਗਤ ਹੈ। ਭੀਸੀਆਣੇ ਪਿੰਡ ਪਹੁੰਚੇ ਅੱਜ ਬਾਈ ਹੋਰਾਂ ਕੋਲੇ, ਕਰਦੇ ਆਂ ਗੱਲਬਾਤ ਵੀ ਕਿਹੜਾ ਪਿਛਲੇ ਦਿਨ ਕਾਫੀ ਕਿਲੀ ਪਿੰਡ, ਸੌਰੀ, ਕਿਲੀ ਪਿੰਡ ਪਹੁੰਚੇ ਆਪਾਂ ਤੇ ਕਾਫੀ ਦਿਨਾਂ ਦੇ ਬਾਈ ਹੋਰੀ ਲੱਗੇ ਪਏ, 15-20 ਦਿਨ ਹੋ ਗਏ ਆਪਣੇ ਜੰਗਲਾਤ ਮਹਿਕਮੇ ਵਾਲਿਆਂ ਨੇ ਤੇ ਆਪਣੇ ਚੀਤਾ ਜਾਂ ਬਘਿਆੜ ਆ, ਇਹ ਹਲੇ ਕੋਈ ਕਲੀਅਰ ਨਹੀਂ ਹੋਇਆ ਵੀ ਹੈ ਕੀ ਚੀਜ਼। ਬਾਕੀ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ ਵੀ ਕੀ ਇਹਨਾਂ ਦਾ ਪ੍ਰੋਸੈਸ ਚੱਲ ਰਿਹਾ। ਬਾਈ ਸਤਿ ਸ਼੍ਰੀ ਅਕਾਲ, PB60 Wale page ਤੇ ਤੁਹਾਡਾ ਸਵਾਗਤ ਹੈ। ਹਾਂਜੀ ਬਾਈ ਜੀ, ਕੀ ਤੁਹਾਡਾ ਵਿਚਾਰ ਦਿਓ ਕਿ ਕਿਹੜਾ ਆਪਣਾ ਜਾਨਵਰ ਇੱਥੇ ਪਿੰਡ ਦੇ ਵਿੱਚ
ਇਹ ਬਾਈ ਜੀ ਜੰਗਲੀ ਜਾਨਵਰ ਹੈ ਜੀ।
ਹਾਂਜੀ।
ਇਹਨੂੰ
ਪੈੜਾਂ ਤੋਂ ਤੇਂਦੂਆ ਕਹਿ ਸਕਦੇ ਹਾਂ, ਪੈੜਾਂ ਤੋਂ।
ਘੱਟੋ ਘੱਟ 20 ਦਿਨ ਹੋ ਗਏ ਜੀ ਇਹਨੂੰ। ਇਹਦੀਆਂ ਪੈੜਾਂ ਤੋਂ ਸਾਨੂੰ ਜੱਜਮੈਂਟ ਹੋਈ ਆ, ਹਜੇ ਤੱਕ ਮੰਨ ਕੇ ਚਲੋ ਕਿਸੇ ਨੇ ਦੇਖਿਆ ਹੈ ਨਹੀਂ ਵੀ ਜਾਨਵਰ ਕੀ ਹੈ ਇਹ। ਤੇ ਅੱਜ ਦੀ ਘਟਨਾ ਇਹ ਹੈ ਜੀ ਵੀ ਅੱਜ ਸਵੇਰੇ 9 ਵਜੇ ਇਹ ਸਾਡੇ ਕੋਲ ਬੱਕਰੀ ਸੀਗੀ ਇੱਥੇ, ਇੱਥੇ ਉਹਨੇ ਅਟੈਕ ਕਰਿਆ।
ਦਿਨ ਦਿਹਾੜੇ
ਠੀਕ ਹੈ ਜੀ।
ਆ ਕੇ ਇੱਥੋਂ ਬੱਕਰੀ ਨੂੰ ਚੱਕਿਆ, ਘੱਟੋ ਘੱਟ ਉਹ ਲੈ ਕੇ ਗਿਆ ਜੀ ਉਧਰ ਨੂੰ, ਕਾਫੀ ਲੰਮੀ ਦੂਰ, 100-200 ਫੁੱਟ ਦੂਰ।
ਠੀਕ ਹੈ ਜੀ।
ਉੱਥੋਂ ਜਾ ਕੇ ਛੱਡਿਆ ਉਹਨੇ, ਉੱਥੋਂ ਹੀ ਚੱਕ ਕੇ ਲਿਆਂਦੀ ਹੈ ਬੱਕਰੀ ਨੂੰ, ਸਾਰਾ ਫਾੜ ਦਿਆ।
ਠੀਕ ਹੈ ਜੀ।
ਆਹ ਟਾਂਕੇ ਤੁਹਾਡੇ ਸਾਹਮਣੇ ਲੱਗਿਆ। ਜੋ ਪ੍ਰਸ਼ਾਸਨ ਆ ਜੀ, ਪ੍ਰਸ਼ਾਸਨ ਦੀ ਐਡੀ ਨਾਕਾਮੀ ਹੈ ਜੀ, ਹਜੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਚੀਜ਼ ਕੀ ਹੈ ਜੀ।
ਹਾਂਜੀ। ਠੀਕ ਹੈ ਜੀ।
15 ਦਿਨ ਹੋ ਗਏ।
15 ਦਿਨ ਹੋ ਗਏ, ਬਾਕੀ ਡਿਊਟੀ ਉਹਨਾਂ ਦੀ ਲੱਗੀ ਆ ਪਿੰਡ ਕਿਲੀ ਤੇ ਭੀਸੀਆਣਾ ਚ, ਤੇ ਬਾਕੀ ਉਹ ਫਿਰਦੇ ਆ ਚੋਟੀਆਂ ਅਦਰ, ਮਤਲਬ ਵਿਲੇਜ ਚ ਫਿਰਦੇ ਆ ਉਹ।
15-20 ਦਿਨ ਹੋ ਗਏ ਜੀ।
ਡਿਸਟ੍ਰਿਕਟ ਚੋਂ ਬਾਹਰ ਫਿਰਦੇ ਆ।
ਡਿਸਟ੍ਰਿਕਟ ਤੋਂ ਬਾਹਰ ਫਿਰਦੇ ਆ ਉਹ। ਚੋਟੀਆਂ ਆਉਂਦਾ ਆਪਣਾ ਗਿੱਦੜਬਾਹਾ ਚ ਪੈਂਦਾ, ਮੁਕਤਸਰ ਚ ਪੈਂਦਾ ਨਾ ਜੰਗਲਾਤ ਵਾਸਤੇ।
ਵੀ ਟੀਮ ਰੱਖੀ
ਤੇ ਅੱਜ ਮੇਨ ਟੀਮ ਭੇਜੀ ਹੈ ਤੇ ਟੀਮ ਆਪਦਾ ਸੈਰ ਸਪਾਟੇ ਤੁਰੀ ਫਿਰਦੀ ਹੈ। ਇੱਥੇ ਪਿੰਡ 10:30 ਵਜੇ ਦਾ ਫੋਨ ਲਾਇਆ ਤੇ 1:30 ਵਜੇ ਇੱਥੇ ਪਹੁੰਚਿਆ। ਉਹ ਵੀ ਜਿਹੜੇ ਪ੍ਰਸ਼ਾਸਨ ਵਾਲੇ ਮੇਨ ਬੰਦੇ ਲਾਏ ਆ, ਠੀਕ ਹੈ ਜੀ, ਉਹ ਕੋਈ ਨਹੀਂ ਆਇਆ। ਉਹ ਜਿਹੜੇ ਜੰਗਲਾਤ ਵਾਲੇ ਫਿਰਦੇ ਆ, ਮਹਿਕਮੇ ਵਾਲੇ ਵਿਚਾਰੇ, ਲੇਡੀਜ਼ ਆ, ਕੁਛ ਅਫਸਰ ਮੈਡਮ ਨੇ ਜਾਂ ਕੁਛ ਪ੍ਰਾਈਵੇਟ ਨੇ ਲੱਗੇ ਹੋਏ ਆ, ਉਹ ਆਏ ਆ ਬਸ। ਜੋ ਅਸਲੇ ਵਾਲੇ ਬੰਦੇ ਸਰਕਾਰ ਨੇ ਭੇਜੇ ਸੀ ਉੱਪਰ ਸੈਂਟਰ ਆਪਣੇ ਬਠਿੰਡਾ ਤੋਂ, ਤੇ ਉਹ ਆਪ ਚੋਟੀਆਂ ਫਿਰਦੇ ਆ ਆਪਦਾ ਸੈਰ ਸਪਾਟੇ ਤੇ। ਕੋਈ ਉਹ ਬੰਦੇ ਦੇ ਦਿਮਾਗ ਤੇ ਕੋਈ ਉਹ ਨਹੀਂ, ਕੋਈ ਬੋਝ ਨਹੀਂਗਾ, ਕੋਈ ਇਹਨਾਂ ਦੀ ਪੜਤਾਲ ਨਹੀਂ। ਇਹ ਆਪਦਾ ਸੋਚ ਨਹੀਂ ਰਹੇ ਵੀ ਉਹਨਾਂ ਨੂੰ ਮਜ਼ਾਕ ਹੀ ਲੱਗ ਰਿਹਾ ਇੱਕ ਤਰ੍ਹਾਂ ਦਾ।
ਦੇਖੋ ਜੀ, ਉਹ ਰੇਂਜ ਅਫਸਰ ਇਹਨਾਂ ਦਾ
ਕੋਈ ਕਾਰਵਾਈ ਨਹੀਂ ਇਹਨਾਂ ਵੱਲੋਂ। ਲੈ ਕੇ ਸੀਰੀਅਸ ਨਹੀਂ ਹੋਇਆ, ਮੈਂ ਫੜ ਕੇ ਭਾਈ ਬੈਠਾ ਹੁੰਦਾ, ਅਸੀਂ ਦੱਸੋ, ਅਸੀਂ ਫੜ ਲੈਂਦੇ ਹਾਂ।
ਕੋਈ ਕਲੀਅਰ ਨਹੀਂ। ਸਾਂਝੇ ਪਿੰਡਾਂ ਦੀ ਸਰਚ ਟੀਮ ਰੱਖੀ ਸੀ ਅੱਜ ਜੀ।
ਠੀਕ ਹੈ ਜੀ।
ਇਹ ਕਹਿੰਦੇ ਵੀ ਅਸੀਂ ਆਪਦੇ ਅਸਲੇ ਵਾਲੇ ਬੰਦੇ ਵੀ ਲੈ ਕੇ ਆਵਾਂਗੇ, ਬੇਹੋਸ਼ੀ ਵਾਲੀ ਗੰਨ ਵੀ ਲੈ ਕੇ ਆਵਾਂਗੇ ਜੀ।
ਹਾਂਜੀ, ਹਾਂਜੀ। ਠੀਕ ਹੈ।
ਇੱਕ ਗੰਨ ਲੈ ਕੇ ਆਏ ਸੀਗੇ ਜੀ, ਇੱਕ ਅਸਲੇ ਵਾਲੇ ਜੀ। ਸਾਡੇ ਪਿੰਡ ਦੇ ਬੰਦੇ ਅਸੀਂ ਲੈ ਲਏ ਸੀਗੇ ਨਾਲ ਜੀ। ਜਦੋਂ ਪਤਾ ਲੱਗਿਆ ਜੀ, ਇਹ ਮਿੰਟ ਸਾਡੇ ਕੋਲੇ 15 ਨਹੀਂ ਲਾਏ ਜੀ ਇਹਨਾਂ ਨੇ। ਜਿਉਂ ਚੱਕਿਆ ਸਾਰਾ ਤਾਮ ਝਾਮ ਤੇ ਚੋਟੀਆਂ ਵੱਜਿਆ ਜੀ। ਬਦਕੀ ਉਹ ਅਦਰ ਸਟੇਟ ਆ, ਬਠਿੰਡੇ ਜ਼ਿਲ੍ਹੇ ਦੀ। ਸਾਡੇ ਪਿੰਡ ਦੀ ਸਰਚ ਟੀਮ ਰੱਖੀ ਸੀ, ਭੀਸੀਆਣਾ ਸਾਡੇ ਪਿੰਡ ਦੀ।
ਠੀਕ ਹੈ।
ਇਹਨਾਂ ਨੇ ਚੱਕੇ ਅਸਲੇ ਵਾਲੇ ਬੰਦੇ, ਬੇਹੋਸ਼ੀ ਵਾਲੀ ਗੰਨ, ਚੋਟੀਆਂ ਜੋ ਮੁਕਤਸਰ ਚ ਪੈਂਦਾ।
ਮੁਕਤਸਰ ਜ਼ਿਲ੍ਹੇ ਦਾ।
ਠੀਕ ਹੈ ਜੀ।
ਬਕਾਇਆ ਉੱਥੇ ਕੁਝ ਦਿਸਿਆ ਵੀ ਨਹੀਂ ਸਾਨੂੰ। ਰੇਂਜ ਅਫਸਰ ਦੀ ਉਲਟ ਜਵਾਬਦੇਹੀ ਇਹ ਆ, ਆਂਹਦਾ ਵੀ ਤੁਸੀਂ ਬੱਕਰੀ ਦੇਖਿਆ ਕੁਛ ਇੱਥੇ, ਵੀ ਤੁਸੀਂ ਸ਼ੋਰ ਕਰ ਸਕਦੇ ਹੋ?
ਤੁਸੀਂ ਵੀਡੀਓ
ਇਹ ਉੱਥੇ ਗਏ ਜੀ, ਅਖੇ ਵੀਡੀਓ ਬਣਾਈ ਵੀ ਇਹ ਉੱਥੇ ਗਏ ਸੀ ਚੋਟੀਆਂ। ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਵੀ ਉੱਥੇ ਕੀ ਦੇਖਿਆ ਇਹਨਾਂ ਨੇ, ਕੀ ਉੱਥੇ ਚੀਤਾ ਦੇਖਿਆ, ਸ਼ੇਰ ਦੇਖਿਆ, ਕੁਛ ਦੇਖਿਆ?
ਇਹਨਾਂ ਨੂੰ 2 ਘੰਟੇ 3 ਘੰਟਿਆਂ ਤੋਂ ਬਾਅਦ ਆਏ ਆ ਜੀ। ਉੱਥੋਂ ਆ ਕੇ ਸਾਡੇ ਤੇ ਸਵਾਲ ਜਵਾਬ ਕਰਦੇ ਆ, ਉੱਥੋਂ ਆਉਂਦੇ ਸਾਡਾ ਕੋਈ ਇਹਨਾਂ ਸਾਨੂੰ ਮਹਿਕਮੇ ਦੀ 1% ਤੁੱਕ ਨਹੀਂ ਜੀ।
ਚਲੋ ਸਰਕਾਰ ਤੋਂ ਕੀ ਕੰਮ ਮੰਗ ਕਰਨਾ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ, ਸਾਨੂੰ 20 ਦਿਨ ਹੋ ਗਏ ਜੀ, ਸਾਡੇ ਨਾ ਤਾਂ ਕੋਈ ਬੰਦਾ ਖੇਤ ਜਾ ਸਕਦਾ ਜੀ, ਪਾਣੀ ਲਾਉਣ ਨਹੀਂ ਜਾ ਸਕਦਾ ਜੀ, ਕੋਈ ਬੰਦਾ ਦੇਣੇ ਨਹੀਂ, ਕੋਈ ਬੱਚਾ ਨਹੀਂ ਬਾਹਰ ਨਿਕਲ ਸਕਦਾ ਜੀ। ਇੰਨੇ ਪਰੇਸ਼ਾਨ ਆ ਜੀ ਅਸੀਂ ਵੀ ਸਾਡੇ ਨਾਲ ਸਹਿਮ ਦਾ ਮਾਹੌਲ ਬਣਿਆ ਪਿਆ ਜੀ, ਬੱਚਾ ਨਹੀਂ ਬਾਹਰ ਨਿਕਲ ਸਕਦਾ।
ਮਾਤਾ ਨੂੰ
ਮਾਤਾ ਨੂੰ ਪੁੱਛ ਲਓ ਜੀ।
ਹੋਰ ਅਸੀਂ ਨੀਰਾ ਲੈਣ ਜਾਂਦੇ ਆ ਵੀਰੇ, ਸਾਨੂੰ ਇੰਨਾ ਡਰ ਲੱਗਦਾ ਵੀ ਕਿਤੇ ਇੱਥੇ ਸਰੋਂ ਚ ਨਾ ਨਿਕਲਿਆ ਜਾਣਾ।
ਠੀਕ ਹੈ ਜੀ।
ਵੀ ਸਹਿਮ ਦਾ ਮਾਹੌਲ ਬਣਿਆ ਪਿਆ ਜੀ।
ਹਾਂਜੀ,
ਤੇ ਸਾਨੂੰ ਮਹਿਕਮੇ ਨੂੰ 1% ਵੀ ਸਹੂਲਤ ਨਹੀਂ ਜੀ। ਪ੍ਰਸ਼ਾਸਨ ਨੂੰ ਇਹੀ ਮੰਗ ਕਰਨਾ ਚਾਹੁੰਦੇ ਆ ਵੀ ਵਧੀਆ ਤੋਂ ਵਧੀਆ ਕੋਈ ਟੀਮ ਲਾਉਣ ਜੀ, ਜੋ ਵੀ ਜਾਨਵਰ ਹੈ ਜੀ ਉਹਨੂੰ ਜਲਦ ਤੋਂ ਜਲਦ ਉਹ ਡਿਊਟੀ ਦੇ ਪਾਬੰਦ ਹੋਣ ਜੀ।
ਜੋ ਡਿਊਟੀ ਦੇ ਪਾਬੰਦ ਹੋਵੇ,
ਇਹ ਡਿਊਟੀ ਦੇ ਪਾਬੰਦ ਨਹੀਂ ਬੰਦੇ ਜੀ। ਇਹ ਪਿੰਡ ਨੂੰ, ਦੋਨਾਂ ਪਿੰਡਾਂ ਨੂੰ ਇਹਨਾਂ ਨੇ ਪਰੇਸ਼ਾਨ ਕਰ ਛੱਡਿਆ। ਸਾਡੀ ਤਾਂ ਇਹੀ ਮੰਗ ਹੈ ਜੀ, ਸਾਨੂੰ ਖਤਰਾ ਜੀ, ਸਾਰੇ ਬੰਦਿਆਂ ਨੂੰ ਖਤਰਾ ਜੀ, ਆਪਣੀ ਜਾਨ ਦਾ ਕਿਹਨੂੰ ਖਤਰਾ ਜੀ, ਬੱਚਿਆਂ ਦੀ ਜਾਨ ਦਾ ਕਿਹਨੂੰ ਖਤਰਾ ਜੀ। ਦੋ ਤਿੰਨ ਬੰਦਿਆਂ ਦਾ ਸਾਡੇ ਪਿੰਡ ਅਟੈਕ ਹੋ ਗਿਆ ਜੀ। ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵਧੀਆ ਟੀਮ ਲਾਉਣ ਜੀ, ਜੋ ਡਿਊਟੀ ਦੇ ਪਾਬੰਦ ਹੋਣ।
ਤੁਸੀਂ ਉਹਨਾਂ ਕੋਲ ਗਏ ਜਿਨ੍ਹਾਂ ਦੇ ਪਹਿਲਾਂ ਅਟੈਕ ਹੋਇਆ ਪਿੰਡ 'ਚ ਭੀਸੀਆਣੇ?
ਸਾਨੂੰ
ਉਹ ਅਟਕੇ ਕੀ ਅਟਕੇ ਕੀ ਝਟਕੇ ਗਏ ਜਿਹੜੇ ਵੱਜਦੇ
ਨਹੀਂ ਨਹੀਂ, ਦੁੱਲੇ ਮਿਸਤਰੀ ਕੇ
8 ਵਜੇ ਕਿਹੜੀ ਬੁੜੀ ਦਾ ਅਟੈਕ ਕਰਿਆ?
ਨਹੀਂ ਬੰਦੇ ਤੇ ਅਟੈਕ ਹੋਇਆ ਜੀ।
ਨਹੀਂ, ਉਹਨਾਂ ਦੇ ਨਹੀਂ ਗਏ।
8 ਫ਼ਰਵਰੀ ਨੂੰ
ਸਾਰਾ ਨੂੰ ਜਾ ਕੇ ਉਹਨੂੰ ਅਦਰਵਾਈਜ਼ ਤੁਸੀਂ ਪੁੱਛ ਸਕਦੇ ਹੋ।
ਫਸਟ ਅਟੈਕ ਉਹਨਾਂ ਦੇ ਹੋਇਆ।
ਆਇਆ ਹੀ ਨਹੀਂ।
ਹਾਂਜੀ, ਵੀਡੀਓ ਦੇਖੀ ਸੀ ਵੈਸੇ, ਗਏ ਨਹੀਂ।
ਟਾਂਕੇ ਲੱਗੇ ਸੀ ਉਹ ਬੰਦੇ ਦੇ।
8 ਫ਼ਰਵਰੀ ਨੂੰ। 8 ਫ਼ਰਵਰੀ ਨੂੰ ਜੀ ਸਾਡੇ ਤਾਂ ਪਿੰਡ ਦੀ ਇਹੀ ਮੰਗ ਹੈ ਜੀ, ਸਰਪੰਚ ਸਾਹਿਬ ਖੜੇ ਆ ਜੀ, ਉਹਦੇ ਦੇ ਅਸੀਂ ਬਸ ਪਾਗਲਾਂ ਨੂੰ ਇਹਨਾਂ ਮਗਰੇ ਤੁਰੇ ਫਿਰਦੇ ਆ ਜੀ। ਸਾਨੂੰ ਕੋਈ ਸਹੂਲਤ ਨਹੀਂ।
ਕੰਮ ਮਹਿਕਮੇ ਦਾ ਬਈ,
ਕੰਮ ਮਹਿਕਮੇ ਦਾ ਜੀ, ਸਾਨੂੰ ਚਲੋ ਪਿੰਡਾਂ
ਦੇ ਸਾਰੇ ਗਰੀਬ ਬੰਦੇ ਸਾਰੇ ਹੈਗੇ ਸਾਰੇ।
ਸਭ ਨਾਲ
ਚਲੋ ਆਪਾਂ ਨੂੰ ਇਹ ਨਾ ਜੇ ਸਹੀ ਆਪਾਂ ਫੜਨਾ ਇਹਨੂੰ ਤੇ ਆਪ ਨੂੰ ਪਿੰਡ ਦੇ ਏਕਾ ਕਰਕੇ, ਦੋਵੇਂ ਪਿੰਡਾਂ ਦਾ ਏਕਾ ਕਰਕੇ ਆਪਦੀਆਂ ਟੀਮਾਂ ਬਣਾ ਕੇ ਮਤਲਬ
ਅਸੀਂ ਬਈ ਪਿੰਡ ਵਾਲੇ ਸਾਰੇ ਇਕੱਠੇ ਹੋਏ ਸੀ, ਸਾਨੂੰ ਰੇਂਜ
ਮਹਿਕਮੇ ਦਾ ਸਾਥ ਨਹੀਂ ਮਿਲਦਾ
ਨਾ। ਜੀ ਸਾਨੂੰ ਰੇਂਜ ਅਫਸਰ ਟੁੱਟ ਕੇ ਵੱਜੇ ਜੀ। ਸਾਡੇ ਪਿੰਡ ਦਾ ਇਕੱਠ ਬਹੁਤ ਸੀ ਅੱਜ, ਅਸੀਂ ਟੀਮਾਂ ਬਣਾਉਣੀਆਂ ਸੀ, ਪਰ ਰੇਂਜ ਅਫਸਰ ਜਿਹੜਾ ਜੀ ਉਹਨੇ ਚੱਕਿਆ ਸਾਰਾ ਤਾਮਜਾਮ ਝੂਟ ਕੇ ਵੱਜਿਆ ਜੀ। ਸਾਡੇ ਨਾਲ ਕੱਲੇ ਡੰਡਿਆਂ ਵਾਲੇ ਰਹਿ ਗਏ ਜੀ, ਤੇ ਡੰਡਿਆਂ ਵਾਲੇ ਥੋੜਾ ਫੜਨਗੇ ਜੀ।
ਇਹ ਤਾਂ ਹੈ।
ਕੋਈ ਜਾਲ ਦਾ ਨਹੀਂ ਇਹਨਾਂ ਨੇ ਕੁਛ ਕਰਿਆ ਜੀ, ਕੁਛ ਨਹੀਂ ਕਰਿਆ ਜੀ ਸਾਡੇ ਨਾਲ ਅੱਜ, ਬਸ ਇਹਨਾਂ ਨੇ ਮਜ਼ਾਕ ਹੀ ਕਰਿਆ ਜੀ ਸਾਰੇ ਪਿੰਡ ਨੂੰ ਸੱਦ ਕੇ। ਇਹ ਸੀਰੀਅਸ ਨਹੀਂ ਆ ਰਹੇ ਜੀ।
ਬਈ ਡਿਊਟੀ ਨਿਭਾਈ ਇਹਨਾਂ ਨੇ, ਇਹ ਤਾਂ ਫਾਰਮੈਲਿਟੀ ਕਰਦੇ।
5 ਵਜੇ ਵੱਜ ਜਾਣਗੇ ਜੀ, ਡਿਊਟੀ ਨਿਭਾ ਗਏ ਬਸ।
ਬਾਕੀ ਜਿੰਨੇ ਮੁਲਾਜ਼ਮ ਆ ਵੀਡੀਓ ਸਿੱਧਾ ਤਾਂ ਤੁਰਦਾ ਨਹੀਂਗਾ।
ਡਰੋਨ ਹੋਵੇ ਜੀ, ਸਿਸਟਮ ਇਹ ਆਪਦਾ ਪ੍ਰਬੰਧ ਕਰਨ ਜੀ, ਡਰੋਨ ਨਾ ਪਕੜਿਆ ਜਾਵੇ ਜੀ।
ਏਅਰਪੋਰਟ ਨੇੜੇ ਆ, ਉਹਦੇ ਕਰਕੇ
ਉਹਨਾਂ ਨੇ ਕਨੈਕਟ ਕਰਕੇ ਉਹਨਾਂ ਤੋਂ ਮਨਜ਼ੂਰੀ ਲੈਣੀ
ਕਰਨਾ ਪਊਗਾ ਉਹਨਾਂ ਦਾ ਫੇਰ।
ਸੋਨੇ
ਐ ਕੀ ਹੋ ਗਿਆ ਜੇ ਕਿਸੇ ਬੰਦੇ ਨੂੰ ਮਾਰਤਾ ਫਿਰ ਆਪਾਂ
ਮੈਂ ਤਾਂ ਉਹਨਾਂ ਚਿਰ ਸੀਰੀਅਸ ਹੁੰਦਾ ਹੀ ਨਹੀਂ ਜਿੰਨਾ ਚਿਰ ਬੰਦੇ ਦਾ ਨੁਕਸਾਨ ਹੁੰਦਾ।
ਜਿੰਨਾ ਚਿਰ ਬੰਦੇ ਨਾਲ ਕੋਈ ਦੁਰਘਟਨਾ ਨਹੀਂ ਹੁੰਦੀ, ਓਨਾ ਚਿਰ ਮਹਿਕਮਾ ਸੀਰੀਅਸ ਨਹੀਂ ਹੁੰਦਾ।
ਮਹਿਕਮੇ ਦੀ ਨੀਤ ਸਪਸ਼ਟ ਹੈ, ਓਨਾ ਚਿਰ ਸੀਰੀਅਸ ਮਹਿਕਮਾ ਹੁੰਦਾ ਨਹੀਂ ਜਿੰਨਾ ਚਿਰ ਕੋਈ ਬੱਚੇ ਦਾ ਜਾਂ ਬੰਦੇ ਦਾ ਜਾਨੀ
ਇਹ ਮਜ਼ਾਕ ਹੈ ਜੀ, ਇਹਨਾਂ ਦਾ ਭਾਦਾ ਮਜ਼ਾਕ ਹੈ।
ਕੋਈ ਸੀਰੀਅਸ ਇੱਧਰ 2 ਮਿੰਟ ਕਰੀ
ਇਹ ਤਾਂ ਆਉਂਦੇ ਆ ਜੀ।
ਹਾਂਜੀ, ਇੱਧਰ ਕਰ ਲਾ ਬੋਲ।
ਤੇ
ਬੋਲੋ ਜੀ, ਇੱਧਰ ਆਓ।
ਲਗਭਗ 20 ਦਿਨ ਮੈਨੂੰ ਹੋ ਗਿਆ ਇੱਥੇ ਆਪਣੇ ਪਿੰਡ, ਮਹਿਕਮੇ ਨੇ ਕੋਈ ਸੀਰੀਅਸਨੈਸ ਨਹੀਂ ਵਿਖਾਈ।
ਠੀਕ ਹੈ ਜੀ।
ਮਤਲਬ ਇੰਨੀ ਜਿਹੜਾ ਇਹ ਦਿਖਾਉਣੇ ਆ ਸੀ ਜਦੋਂ ਵੀ ਆਹ ਅਟੈਕ ਹੋਇਆ, ਕੁੱਤਾ ਵੀ ਚੱਕਿਆ, ਇਹਨੂੰ ਮਜ਼ਾਕੀਆ ਢੰਗ ਨਾਲ ਲਿਆ ਜਾਂਦਾ। ਇਹ ਗੱਲ ਜਮਾਂ ਸਪਸ਼ਟ ਹੈ, ਜਿੰਨਾ ਚਿਰ ਬੰਦੇ ਦਾ ਜਾਂ ਬੱਚੇ ਦਾ ਜਾਨੀ ਨੁਕਸਾਨ ਨਹੀਂ ਹੁੰਦਾ, ਮਹਿਕਮੇ ਨੇ ਸੀਰੀਅਸ ਹੋਣਾ ਵੀ ਨਹੀਂ। ਇਸ ਗੱਲ ਦਾ ਵੀ ਸਾਨੂੰ ਪਤਾ, ਆਉਣ ਵਾਲੇ ਦਿਨਾਂ 'ਚ ਵੀ ਨਹੀਂ ਸੀਰੀਅਸ ਹੋਣਾ। ਹੁਣ ਬੇਨਤੀ ਹੱਥ ਜੋੜ ਕੇ ਇਹ ਕਰਦੇ ਆ ਵਿਭਾਗ ਨੂੰ, ਜਿਨ੍ਹਾਂ ਦੇ ਬਣਦੀਆਂ ਡਿਊਟੀਆਂ ਨਿਭਾਓ ਡਿਊਟੀਆਂ, ਇੱਕ ਦੋ ਦਿਨਾਂ ਦੇ ਵਿੱਚ ਸਾਨੂੰ ਇਹ ਜਾਨਵਰ ਫੜ ਕੇ ਦਿਖਾਓ। ਇੱਕ ਚੈਲੰਜ ਵੀ ਹੈ ਤੁਹਾਨੂੰ, ਤੁਹਾਨੂੰ ਨੌਕਰੀਆਂ ਮਿਲੀਆਂ, ਤੁਹਾਡੀਆਂ ਡਿਊਟੀਆਂ ਲੱਗੀਆਂ, ਠੀਕ ਹੈ, ਤੁਹਾਨੂੰ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ। ਇਹਨੂੰ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਇਹ। ਤੁਹਾਨੂੰ ਚੈਲੰਜ ਆ, ਫੜ ਕੇ ਦਿਖਾਓ ਸਾਨੂੰ।
ਹਾਂਜੀ, ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਪਿੰਡ ਵਾਸੀ ਆਪਣੇ ਇੰਨੇ ਤੁਸੀਂ ਸੁਣ ਚੁੱਕੇ ਸਾਰਿਆਂ ਦੇ ਵਿਚਾਰ ਵੀ 15-20 ਦਿਨਾਂ ਤੋਂ ਵੀ ਇਹ ਆਪਣੇ ਵਿਭਾਗ ਦੇ ਜੰਗਲਾਤ ਮਹਿਕਮੇ ਦੇ ਨਾਲ ਲੱਗੇ ਹੋਏ ਆ ਫੜਾਉਣ ਦੇ ਲਈ। ਇਹ ਕਹਿੰਦੇ ਸਾਡੇ ਨਾਲ ਹਾਸੀ ਮਜ਼ਾਕ ਵਾਲਾ ਵਿਤਕਰਾ ਕੀਤਾ ਜਾ ਰਿਹਾ।
ਦੋ ਤਿੰਨ ਲੇਡੀ ਅਫਸਰ ਜੀ ਵਿਚਾਰੀਆਂ, ਉਹ ਡਿਊਟੀ ਪੂਰੀ ਕਰਦੀਆਂ ਜੀ। ਲੇਡੀ ਅਫਸਰ ਨੇ ਜੀ, ਪੂਰੀ ਡਿਊਟੀ ਉਹਨਾਂ ਦੀ, ਪਰ ਜੇ ਰੇਂਜ ਅਫਸਰ ਡਿਊਟੀ ਨਹੀਂ ਕਰਦੇ।
ਦੇਣ ਦੀ ਜ਼ਿੰਮੇਵਾਰੀ ਕਾਹਦੀ ਫਿਰ?
ਉਹ ਲੇਡੀ ਵਿਚਾਰੀਆਂ ਥੋੜਾ ਜਿਹਾ ਹੁਣ ਚਿਰ ਬਾਅਦ ਕੋਈ ਵਧੀਆ ਟੀਮ ਲਾਉਣ ਜੀ, ਕੋਈ ਸਾਨੂੰ ਅਸੀਂ ਤਾਂ ਇਹ ਮੰਗ ਕਰਦੇ
ਸਹੀ ਗੱਲ ਆ ਬਾਈ।
ਪਿੰਡ ਵਾਸੀ ਇਹ ਸਰਕਾਰ ਤੋਂ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜੰਗਲਾਤ ਮਹਿਕਮੇ ਨੂੰ ਵਧੀਆ ਕੋਈ ਐਕਸਪਰਟ ਟੀਮਾਂ ਬਣਾ ਕੇ ਇਹਦੇ ਵਿੱਚ ਅਲੱਗ-ਅਲੱਗ ਏਰੀਏ ਦੇ ਵਿੱਚ ਸਾਰੇ ਪਿੰਡ ਜਿੱਥੇ ਇਹ ਫਿਰਦਾ, ਕਿਉਂਕਿ ਇਹ ਇੱਥੇ ਆ 2 ਮਿੰਟਾਂ 'ਚ ਹੋਰ ਪਾਸੇ ਟੱਪ ਜਾਂਦਾ, ਕਿਉਂਕਿ ਇੰਨੀ ਜ਼ਿਆਦਾ ਸਪੀਡ ਪਿੰਡ ਵਾਸੀ ਦੇ ਕਹਿਣ ਦੇ ਅਨੁਸਾਰ ਇਹਦੀ ਹੈਗੀ ਹੈ ਜਾਨਵਰ ਦੀ, ਇੰਨੀ ਜ਼ਿਆਦਾ ਸਪੀਡ ਆ ਵੀ ਇਹ ਕੈਮਰੇ ਦੀ ਪਕੜ ਦੇ ਵਿੱਚ ਵੀ ਨਹੀਂ ਆਉਂਦਾ ਵੀ ਇਹ ਇੰਨੀ ਜ਼ਿਆਦਾ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਜਾਂਦਾ।
ਬਹੁਤ ਜ਼ਿਆਦਾ ਜੀ ਇਹਦੀ।
ਇਹਦੇ ਲਈ
ਬਾਕੀ ਇੱਥੇ ਦੋ ਥਾਂ ਅਟੈਕ ਹੋ ਗਿਆ ਜੀ। ਇੱਕ ਅੱਜ ਤੋਂ 5-7 ਦਿਨ ਪਹਿਲਾਂ ਤੋਂ ਕੁੱਤਾ ਚੱਕ ਲਿਆ ਜੀ, ਦੂਜਾ ਅਟੈਕ ਵੀ ਤੇ ਬੱਕਰੀ ਚੱਕ ਲਿਆ ਜੀ। ਇਹਨਾਂ ਨੇ ਮੈਂ ਕਿ ਮੈਨੂੰ ਦੱਸਿਆ ਵੀ ਆ, ਇਹ ਐਵੇਂ ਬਿੱਲਾ ਜੀ, ਦੱਸੋ ਜੀ। ਇਹਨਾਂ ਨੂੰ ਬਿੱਲਾ ਹੀ ਤਾਂ ਹੈਗਾ ਜੀ, ਬਿੱਲਾ ਹੀ।
ਨਾਲੇ ਕਹਿੰਦੇ ਬਿੱਲਾ ਫੜ ਲਿਆ।
ਬਾਕੀ ਇਹਨੇ ਮਾਰੋ ਨਾ, ਚਲੋ ਇਹਨਾਂ ਦਾ ਮੈਟਰ ਜੀ ਮਾਰਨ ਕਰਨ ਦਾ, ਆਪਾਂ ਇਹਦੇ 'ਚ ਕੁਝ ਨਹੀਂ ਕਹਿ ਸਕਦੇ। ਫੜ ਲੈਣ ਜੀ ਅਜੇ ਤਾਂ ਕਿਉਂ ਜੀਵ ਦੀ ਕਿਸੇ ਦੀ ਹੱਤਿਆ ਕਰਨੀ।
ਇਹ ਤਾਂ ਅਲੱਗ-ਅਲੱਗ ਏਰੀਏ ਦੇ ਵਿੱਚ ਅਲੱਗ-ਅਲੱਗ ਟੀਮਾਂ, ਜਿਵੇਂ ਉਧਰਲੇ ਕਿਵੇਂ ਪਰਲੇ ਪਾਸੇ ਉਹ ਫਿਰਦੇ ਸੀ, ਉਧਰ ਅਲੱਗ ਟੀਮ ਇੱਧਰ ਆ ਕੇ ਸਾਰੇ ਏਰੀਆ ਦੇ ਵਿੱਚ ਅਲੱਗ-ਅਲੱਗ
ਫੜਨੇ। ਜਾਂ ਜੀ ਸਾਨੂੰ ਲਿਖ ਕੇ ਦੇ ਦੇਣਾ ਫਿਰ ਪਿੰਡ ਵਾਲਿਆਂ ਦਾ ਕਰਨਾ।
ਮੰਨ ਲਾ ਇਹ ਕਹਿੰਦੇ ਅਸੀਂ ਟੀਮ ਬਣਾ ਲੈਣੇ, ਅਸੀਂ ਪਿੰਡ ਲੋਕ ਤੇ ਆਪੇ ਕਰ ਲਾਂਗੇ। ਇਹ ਮਨਾ ਕਰਦੇ ਨੇ, ਸਾਡੀ ਨਾਕਾਮੀ ਹੈ।
ਇਹ ਲਿਖ ਕੇ ਦੇ ਦੇਣੀ ਜੀ, ਸਾਡੇ ਮਹਿਕਮੇ ਨਾਕਾਮੀ ਆ। ਅਸੀਂ ਪਿੰਡ ਨਾਲ ਦੇ ਕੁਝ ਕਰੀਏ, ਅਸੀਂ ਆਪਦੇ ਪਿੰਡ ਨੂੰ ਬਚਾਵਾਂਗੇ ਜੀ ਫਿਰ।
ਬਿਲਕੁਲ ਸਹੀ ਆ ਚਾਚਾ।
ਇੱਕ ਸਾਲ ਸਾਡੇ ਹੱਥ ਬੰਨੀ ਬੈਠੇ ਵੀ ਤੁਸੀਂ ਕੋਈ ਨੁਕਸਾਨ ਨਹੀਂ ਕਰਨਾ ਉਹਦਾ।
ਹਾਂ।
ਤੇ ਹੁਣ ਜੇ ਮੌਕੇ ਤੇ ਕੋਈ ਚੀਜ਼ ਮਿਲਦੀ ਹੈ, ਨੁਕਸਾਨ ਤਾਂ ਹੋਊਗਾ, ਜਾਂ ਬੰਦੇ ਦਾ ਹੋਊਗਾ ਤੇ ਜਾਂ ਜਾਨਵਰ ਦਾ ਹੋਊਗਾ।
ਬੰਦੇ ਦਾ ਤਾਂ ਕਰੀ ਜਾਂਦਾ।
ਬੰਦੇ ਤਿੰਨਾਂ ਦਾ ਅਟੈਕ ਹੋ ਗਿਆ ਜੀ।
ਬੰਦੇ ਦੇ ਵੀ ਕਰੀਆਂ, ਜਾਨਵਰ
ਜਾਨਵਰ ਵੀ ਕਰੀ ਕਿੰਨੇ ਜਾਨਵਰ ਖਾਂਦੇ ਜੀ।
ਅਕਸਰ
ਬੱਚਾ ਜਾਂ ਬੰਦਾ ਹੁੰਦਾ ਤਾਂ ਉਹਨੂੰ ਵੀ ਅਟੈਕ ਕਰਦਾ ਹੋਊ।
ਇਹਨੇ ਦੇਖਣਾ ਥੋੜਾ ਜੀ ਕੀ ਹੈ ਇਹ। ਜਾਨਵਰ ਨੇ ਦੇਖ ਕੇ ਥੋੜਾ ਵੇਖਣਾ ਵੀ ਇਹ ਬੰਦਾ ਜਾਂ ਜਾਨਵਰ ਹੈ ਜਾਂ ਮੈਂ ਕਿਹਨੂੰ ਚੱਕਣਾ ਜੀ। ਇਹਦਾ ਭੁੱਖਾ ਜਾਨਵਰ ਹੈ ਜੀ, ਖੂਨਖਾਰ ਜਾਨਵਰ ਆ। ਕੋਈ ਮਹਿਕਮਾ ਕੁਝ ਨਹੀਂ ਕਰ ਰਿਹਾ ਜੀ। ਅਸੀਂ ਮਹਿਕਮੇ ਨੂੰ ਨਾਕਾਮ ਕਹਿ ਰਹੇ ਹਾਂ ਜੀ। ਆਹ ਦੇਖੋ ਜੀ, ਹੁਣ ਗੱਡੀ ਆਈ ਹੈ ਜੀ। ਆਹ ਦੇਖ ਲਓ ਕਿੰਨੇ ਟਾਈਮ ਬਾਅਦ ਆਈ ਹੈ। ਇਹ ਇਹਨਾਂ ਦੇ ਸਿਸਟਮ ਆ ਸਾਰਾ, ਦੇਖ ਲਓ ਇਹਨਾਂ ਦੇ ਕੰਮ, ਇਹਨਾਂ ਦੇ ਦੱਸੋ। ਹੁਣ ਗੱਡੀ ਆਈ ਹੈ 4 ਘੰਟਿਆਂ ਬਾਅਦ।
10:30 ਵਜੇ ਦਾ ਟਾਈਮ ਹੈ।
ਇਹ ਦੱਸਿਆ ਤਾਂ ਬਾਈ ਆਪਾਂ ਉੱਥੇ ਉਹਨੇ ਟਿੱਬਿਆਂ 'ਚ ਉਦੋਂ ਹੀ ਕਹਿਤਾ ਸੀ ਆਪਾਂ ਨੂੰ।
ਅਸੀਂ ਕਿਹੜਾ ਵੀ ਗਲਤ ਕਹਿੰਦੇ ਆ? ਜੇ ਸਾਡੇ ਕਿਸੇ ਗਰੀਬ ਭਾਈ ਦਾ ਜਾਂ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਇਹ ਮੈਡਮ ਜ਼ਿੰਮੇਵਾਰ ਆ।
ਤੇ 10 ਵਜੇ ਦੇ।
ਸਾਨੂੰ ਕਿਹੜਾ ਕੋਈ ਇੱਥੇ ਕਾਰਵਾਈ ਨਹੀਂ ਕਰਨੀ।
2 ਵੱਜ ਕੇ ਆ ਗਿਆ।
50 ਮਿੰਟ ਤੇ ਜੀ। ਤੇ 10 ਵਜੇ ਦੇ ਗਏ ਚੋਟੀਆਂ ਇਹ। ਹੁਣ ਆਏ ਆ ਜੀ, ਦੇਖ ਲਓ ਹੁਣ।
ਹੁਣ ਤੁਹਾਨੂੰ ਸਾਹਮਣੇ ਦਿਖਾਤਾ ਤੁਹਾਡੇ।
ਸਾਹਮਣੇ ਦਿਖਾਤਾ ਜੀ ਤੁਹਾਨੂੰ।
ਤੇ 10, 10:15 ਵਜੇ ਇਹ ਆਹ ਅਟੈਕ ਹੋਇਆ।
ਉਹ ਤੋਂ ਬਾਅਦ ਆਪਾਂ ਵੀਰਾਂ ਨਾਲ ਗਏ ਖੇਤ, ਜਿੱਥੇ ਉਹਨਾਂ ਨੇ ਤਾਜ਼ੀਆਂ ਪੈੜਾਂ ਦੇਖਣ ਦੀ। ਬਾਬੇ ਹੋਰੀ ਦੱਸ ਰਹੇ ਸੀ ਇੱਥੇ ਉਹਨਾਂ ਦਾ ਬਾਬੇ ਜੀ ਦੇ ਘਰ ਸਾਹਮਣੇ ਤੇ ਇੱਥੇ ਸਰ੍ਹੋਂ ਦੇ ਵਿੱਚ ਸਾਹਮਣੇ ਦੇ ਫਿਰਦਾ ਸੀਗਾ। ਬਾਬਾ ਜੀ ਕਹਿ ਰਹੇ ਸੀ ਦੇਖਿਆ ਸੀ ਕੁਝ ਦਿਨ ਪਹਿਲਾਂ ਇੱਥੇ, ਤੇ ਪੈੜਾਂ ਵੀ ਅੱਜ ਤਾਜ਼ੀਆਂ ਰਾਤ ਦੀਆਂ ਪਈ ਤੇ ਦਿਖਾਵਾਂਗੇ ਤੁਹਾਨੂੰ ਪਈਆਂ। ਤੇ ਪਿੰਡ ਦੇ ਵੀਰ ਕਿਲੀ ਤੇ ਭੀਸੀਆਣੇ ਦੇ ਸਰਚ ਕਰ ਰਿਹਾ ਜੰਗਲਾਤ ਮਹਿਕਮਾ, ਉਹ ਬਾਬੇ ਦੇ ਸਾਹਮਣੇ ਘਰ ਆ ਗਿਆ। ਤੇ ਇੱਧਰ ਖੇਤਾਂ ਦੇ ਵਿੱਚ ਢਾਣੀ ਆ ਬਾਬੇ ਦੀ। ਤੇ ਇੱਥੇ ਆਪਣੀ ਕਿਲੀ ਵਾਲੇ ਪਿੰਡ ਦੇ ਤੇ ਇੱਥੇ ਦਿਖਾਵਾਂਗੇ ਤੁਹਾਨੂੰ ਪੈੜਾਂ ਪਈ ਤੇ ਪਈਆਂ। ਅੱਗੇ ਆਪਾਂ ਜਾ ਰਹੇ ਹਾਂ, ਤਾਂ ਦੇਖਿਓ। ਤੇ ਹਾਲੇ ਤੱਕ ਕਲੀਅਰ ਨਹੀਂ ਹੋਇਆ ਕਿਉਂਕਿ ਪੂਰਾ ਸਬੂਤ ਦੇ ਰੂਪ ਵਿੱਚ ਕੋਈ ਵੀਡੀਓ ਸਾਹਮਣੇ ਨਹੀਂ ਆਈ ਬਣੀ ਉਸ ਜਾਨਵਰ ਦੀ ਪੈੜਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ।
ਆ ਪਈ ਦੇ
ਨੌ ਵੱਜੇ ਪਈ ਤੇ।
ਇਹ ਤਾਂ ਰਾਤ
ਪੈੜਾਂ, ਰਾਤ ਦੀਆਂ ਤਾਜ਼ੀਆਂ ਪੈੜਾਂ ਜਿਹੜੀਆਂ ਜਾਨਵਰ ਦੀਆਂ ਪਈ ਤੇ ਫਿਰਦੀਆਂ ਹੁੰਦੀਆਂ। ਕੈਮਰਾ ਵਗੈਰਾ ਵੀ ਹੈ ਨਹੀਂ ਆਪਣੇ ਘਰਾਂ ਵਗੈਰਾ ਦੇ, ਨਹੀਂ ਤਾਂ ਕੈਮਰੇ ਵਿੱਚ ਆ ਜੇ ਪਤਾ ਲੱਗ ਜਾਂਦਾ।
ਤੇ ਪੈੜ ਜਿੱਥੇ ਹੈਗੀ, ਪੈੜ ਦੇ ਹਿਸਾਬ ਨਾਲ।
ਪਈ ਤੇ ਪੈੜਾਂ ਦੇਖੀਆਂ, ਉਹ ਪੈੜਾਂ ਦੇ ਹਿਸਾਬ ਨਾਲ ਸਰਚ ਕਰਦੇ ਫਿਰ ਰਹੇ ਆ ਪਿੰਡ ਦੇ ਵੀਰ। ਉਹ ਤੋਂ ਬਾਅਦ ਜਿਹੜੇ ਆਪਣੇ ਬੱਕਰੀ ਤੇ ਹਮਲਾ ਕੀਤਾ ਸੀ ਅੱਜ 21 ਫ਼ਰਵਰੀ ਨੂੰ ਸੁਬਾਹ 9:30, 10 ਕੁ ਵਜੇ, ਉਹ ਤੁਹਾਨੂੰ ਦਿਖਾ ਰਹੇ ਆ। ਇੱਥੇ ਆਪਣਾ ਆ ਸਰ੍ਹੋਂ ਦੇ ਵਿੱਚ ਇੱਥੇ ਕਿੱਥੇ ਆਪਾਂ ਟੱਪੇ ਆ, ਇੱਥੇ ਬੰਨ੍ਹੀ ਪਈ ਸੀ। ਲਾਸਟ ਤੇ ਤੁਹਾਨੂੰ ਦਿਖਾਵਾਂਗੇ ਬੱਕਰੀ ਵੀ, ਮੇਮਣਾ ਜਿਹੜੀ ਤੇ ਹਮਲਾ ਕੀਤਾ। ਬਾਈ ਦੱਸ ਰਿਹਾ, ਇੱਥੇ ਪੈੜਾਂ ਦਿਖਾ ਰਿਹਾ ਵੀ ਇੱਧਰ ਇੱਦਾਂ ਗਿਆ ਸੀ, ਕੁੱਤੇ ਵੀ ਪਏ ਸੀ ਤਾਂ ਕੁੱਤੇ ਦੇਖ ਕੇ ਉਹਨੂੰ ਡਰ ਕੇ ਭੱਜ ਗਏ ਸੀਗੇ। ਸਪੀਡ ਬਹੁਤ ਜ਼ਿਆਦਾ ਸੀ, ਕਹਿੰਦੇ ਦੇਖਿਆ ਵੀ ਨਹੀਂ ਗਿਆ। ਤੇ ਇੱਧਰ ਆ ਸਰ੍ਹੋਂ ਦੇ ਵਿੱਚ ਪਿੱਛੇ ਘਰਾਂ ਦੇ ਟੱਪਿਆ, ਇੱਧਰ ਵੀ ਕੈਮਰੇ ਹੈ ਨਹੀਂ ਸੀ। ਆ ਵੀ ਤਾਜ਼ੀਆਂ ਪੈੜਾਂ ਅੱਜ ਸੁਬਾਹ 10 ਵਜੇ ਦੀਆਂ 21 ਫ਼ਰਵਰੀ 2025 ਨੂੰ ਵੀਡੀਓ ਬਣਾ ਰਹੇ ਹਾਂ, ਸੁਬਾਹ 10 ਵਜੇ ਦੀਆਂ। ਹਮਲਾ ਕੀਤਾ ਹੈ ਆਪਣੀ ਮੇਮਣੇ ਉੱਤੇ, ਅਟੈਕ ਕੀਤਾ ਜਿਹੜਾ।
ਇਹ ਤੇਂਦੂਏ ਦੀ ਪੈੜ ਆ।
ਅਟੈਕ ਕਰਕੇ ਤੇ ਪਿੱਛੇ ਭੱਜਿਆ ਘਰਾਂ ਦੇ ਬੈਕ ਸਾਈਡ। ਉਹਦੀਆਂ ਪੈੜਾਂ ਦਿਖਾ ਰਿਹਾ ਤੁਹਾਨੂੰ। ਬਾਈ ਦੱਸ ਰਿਹਾ ਇਹ ਪੈੜਾਂ ਕਿਹੜੀਆਂ ਪਈ ਨਾਲੋਂ ਥੋੜ੍ਹੀਆਂ ਜਿਹੀਆਂ ਅਲੱਗ ਸੀ, ਕਿਉਂਕਿ ਇਹ ਗਿੱਲਾ ਥਾਂ ਸੀ ਸਰ੍ਹੋਂ ਦੇ ਵਿੱਚ। ਇੱਥੇ ਪੈੜਾਂ ਦਾ ਥੋੜ੍ਹਾ ਜਿਹਾ ਫਰਕ ਸੀ, ਉੱਥੇ ਨੌਂਦਰਾਂ ਜਿਹੀਆਂ ਵੱਜੀਆਂ ਸੀ ਜਿਹੜੀਆਂ ਪਈ ਤੇ ਦਿਖਾਈਆਂ ਸੀ ਤੁਹਾਨੂੰ ਪਹਿਲਾਂ। ਤੇ ਜਿਹੜਾ ਅੱਜ ਸੁਬਾਹ ਅਟੈਕ ਕੀਤਾ ਬੱਕਰੀ ਤੇ, ਪੈੜਾਂ ਤੇਂਦੂਏ ਦੀਆਂ ਜਾਂ ਪੰਜਾ ਬਣਿਆ ਹੋਇਆ, ਪੰਜੇ ਜਿਹੇ ਤਿੰਨ ਚਾਰ ਜਿਹੜੇ ਹੁੰਦੇ ਆ ਥੱਲੇ ਖੁਰ ਆਪਣੇ ਤੇਂਦੂਏ ਦੇ, ਚੀਤੇ ਜਿਹੇ ਕਹਿ ਰਹੇ ਆ, ਅੱਡੋ ਅੱਡ ਵਾਲੇ ਦਿਖਾ ਰਿਹਾ ਬਾਈ। ਪਿਛਲੇ ਬੈਕ ਸਾਈਡ ਗਿਆ ਕਿੱਦਾਂ ਅਲੱਗ ਅਲੱਗ ਪੈੜਾਂ ਟੱਪ ਕੇ ਛਾਲ ਮਾਰਦਾ ਹੋਇਆ ਪਿੱਛੇ ਗਿਆ।
ਨਹੀਂ ਕਿਤੇ ਨੇੜੇ।
ਘਰਾਂ ਦੇ ਬੈਕ ਸਾਈਡ ਅੱਗੇ ਕਣਕ ਦੇ ਵਿੱਚ ਵੜ ਗਿਆ। ਤੇ ਉਸ ਹਿਸਾਬ ਨਾਲ ਹੀ ਅੱਜ ਇਹ ਤੋਂ ਬਾਅਦ ਸਰਚ ਸ਼ੁਰੂ ਕੀਤੀ ਸੀ। ਆਵੇ ਗੋਲ ਚੱਕਰ ਲਾਏ ਹੋਏ, ਅਲੱਗ-ਅਲੱਗ ਪੈੜਾਂ ਪਈਆਂ ਦੀਆਂ।
ਘਰਾਂ ਦੇ ਬੈਕ ਸਾਈਡ ਗਿਆ ਏ। ਜੰਗਲਾਤ ਮਹਿਕਮੇ ਵਾਲੇ ਵੀ ਨਾਲ ਹੀ ਆ, ਸਰਚ ਹੋਏ ਤੋਂ ਬਾਅਦ ਇੱਧਰ ਘਰਾਂ ਦੇ ਬੈਕ ਸਾਈਡ ਅੱਗੇ ਸਾਹਮਣੇ ਇੱਕ ਆਪਣੀ ਜੰਗਲ ਜਿਹਾ ਵੀ ਆ ਜਾਂਦਾ ਝਿਰੀ ਜੀ, ਉੱਥੇ ਵੀ ਸਰਚ ਕੀਤੀ ਆ ਆਪਣੇ ਪਿੰਡ ਦੇ ਵੀਰਾਂ ਨੇ ਵੀ। ਇੱਧਰ ਪੈੜਾਂ ਦੇ ਹਿਸਾਬ ਨਾਲ ਅੱਗੇ ਜਾ ਕੇ ਕਿਤੇ ਉੱਧਰ ਹੀ ਮਿਲ ਜੇ, ਪਰ ਭੀੜ ਬਹੁਤ ਜ਼ਿਆਦਾ ਹੋਣ ਕਰਕੇ ਪਿੰਡ ਦੇ ਵੀਰਾਂ ਦਾ ਸਾਰਾ ਵੀ ਉਹ
ਕਰੜੇ ਥਾਂ ਤੇ
ਨੰਬਰ ਨਹੀਂ ਵੱਜਦੀ ਉਹਦੀ,
ਪਤਾ ਨਹੀਂ ਲੱਗਦਾ, ਪਕੜ 'ਚ ਨਹੀਂ ਆਉਂਦਾ ਵੀ ਕਿੱਧਰ ਚਲਾ ਜਾਂਦਾ। ਆਹ ਆਪਣੀ ਮੇਮਣਾ ਸੀ ਜਿਸ 'ਤੇ ਅਟੈਕ ਕਰਕੇ ਪਿੱਛੇ ਸਰੋਂ ਕੰਨੀ ਗਿਆ ਸੀ।
ਇੱਥੇ ਬੰਨੀ ਹੋਈ ਸੀ,
ਆ ਅੱਡੋ ਅੱਡ 25-30 ਟਾਂਕੇ ਲੱਗੇ ਹੋਏ ਆ ਮੇਮਣੇ ਦੇ ਇਹਦੇ।
ਠੀਕ ਹੈ, ਇੱਥੋਂ ਇਧਰੋਂ
ਇੱਥੇ ਹਮਲਾ ਕੀਤਾ ਆਪਣੇ ਬਾਈ ਦੀ।
ਇੱਥੇ ਕੋਈ ਕੈਮਰਾ ਕੂਮਰਾ
ਆਪਣੇ ਰੇਹੜੀ ਲਾਉਂਦਾ ਏ ਆਪਣੇ
ਉਹ ਘਰ ਵਾਲੇ ਜਿਹਦਾ ਕੈਮਰਾ ਲੱਗਿਆ ਹੁੰਦਾ ਵਧੀਆ ਹੁੰਦਾ।
ਗੋਲ ਗੱਪਿਆਂ ਦੀ ਸਾਹਮਣੇ ਘਰ ਆ, ਇੱਥੇ ਬੱਕਰੀਆਂ ਬੰਨੀਆਂ ਹੋਈਆਂ ਸੀ ਇੱਥੇ ਸਰੋਂ ਦੇ ਕੋਲੇ। ਤੇ ਇੱਧਰ ਸਰੋਂ ਚ ਆਪਾਂ ਪਹਿਲਾਂ ਦਿਖਾ ਚੁੱਕੇ ਆ, ਅੱਗੇ ਤੁਹਾਨੂੰ ਜਾ ਕੇ ਪੈੜਾਂ ਤੇ ਇਹਦੇ ਉੱਤੇ ਇੱਥੇ ਬੰਨੇ ਪਏ ਸੀ ਮੇਮਣੇ ਦੇ, ਇੱਥੇ ਅਟੈਕ ਕੀਤਾ ਸੀ ਅੱਜ ਸਵੇਰ 10 ਵਜੇ ਇਹਦੇ ਉੱਤੇ।
ਮੂੰਹ ਅੱਗੇ ਦੁਬਾਰਾ ਆਊਗਾ ਤਾਂ ਸਹੀ।
ਤੇ ਕੁੱਤੇ ਵੀ ਪਏ ਸੀਗੇ, ਕੁੱਤੇ ਵੇਖ ਕੇ ਅਸੀਂ ਡਰ ਕੇ ਭੱਜ ਗਏ ਸੀ ਉਹਨੂੰ। ਕਹਿੰਦੇ ਬਾਈ ਦੱਸੋ ਸਰ, ਆਹ ਘਰ ਆ ਸਾਹਮਣੇ ਬਾਈ ਦਾ। ਉਦੋਂ ਬਾਅਦ ਤੇਂਦੂਆ ਜਿੱਥੇ ਆਪਾਂ ਦੇਖਿਆ ਸੀ ਨਿਸ਼ਾਨ ਪਏ ਸੀ ਬੱਕਰੀ ਵਾਲੇ ਉਹ ਵਿੱਚ ਦੀ, ਉਦੋਂ ਬਾਅਦ ਪਿੱਛੇ ਦੇ ਸੜਕ ਜਾਂਦੀ ਸੀ ਪੁਰਜਾ ਪਿੰਡ ਨੂੰ, ਪੁਰਜਾ ਪਿੰਡ ਨੂੰ ਸੜਕ ਨੂੰ ਪੈ ਕੇ ਤੇ ਅੱਗੇ ਤੇਂਦੂਏ ਦੇ ਪੈੜਾਂ ਨੱਪਦੇ ਹੋਏ ਅੱਗੇ ਆਪਾਂ ਇੱਥੇ ਪਹੁੰਚ ਗਏ ਸੀ ਪੁਰਜਾਂ ਵਾਲੀ ਸੜਕ ਤੇ। ਪਿੰਡ ਦੇ ਵੀਰਾਂ ਨਾਲ ਬਣਾ ਰਹੇ ਸੀ ਨਾਲ ਨਾਲ ਵੀਡੀਓ, ਤੋਂ ਅੱਗੇ ਤੁਹਾਨੂੰ ਦਿਖਾਉਂਦੇ ਰਵਾਂਗੇ ਕਿੱਥੇ ਕਿੱਥੇ ਨਿਸ਼ਾਨ ਦੇਖੇ ਗਏ, ਅੱਗੇ ਕਿੱਥੇ ਤੱਕ ਪੈੜਾਂ ਗਈਆਂ। ਤੇ ਜੰਗਲਾਤ ਮਹਿਕਮੇ ਵਾਲੇ ਵੀਰ ਵੀ ਨਾਲ ਅੱਗੇ ਉਹ ਸਾਹਮਣੇ ਪਿੱਛੇ ਘਰ ਸੀਗੇ, ਇੱਧਰ ਦੀ ਪੈ ਕੇ ਤੇ ਪਹੁੰਚ ਚੁੱਕੇ ਆ ਇੱਥੋਂ ਤੱਕਰ ਪੈੜਾਂ ਆਈਆਂ। ਤੇ ਉਦੋਂ ਬਾਅਦ ਪਿੰਡ ਦੇ ਵੀਰ ਵੀ ਨਾਲ ਆ ਤੇ ਜੰਗਲਾਤ ਮਹਿਕਮੇ ਵਾਲੇ ਵੀ। ਤੇ ਸਾਹਮਣੇ ਇੱਧਰ ਨੂੰ ਜਾ ਰਹੇ, ਉਹ ਸਾਹਮਣੇ ਝਰੀ ਆਉਂਦੀ ਆ ਤੇ ਆਪਾਂ ਉੱਪਰ ਸਿੱਧੇ ਜਾ ਕੇ ਪੁਰਜਾਂ ਵਾਲੀ ਸੜਕ ਤੇ ਸੂਆ ਆਊਗਾ ਆਪਣਾ ਵਿਰਕਾਂ ਵਾਲਾ ਜਿਹੜਾ ਵੱਡਾ ਸੂਆ, ਤੇ ਉਹ ਸੂਏ ਦੀ ਪਰੜੀ ਪਰੜੀ ਅੱਗੇ ਜਾਵਾਂਗੇ। ਤੇ ਇੱਧਰ ਦੀ ਵੀਰ ਆਪਣੇ ਕੁਛ ਖਾਲੋ ਖਾਲੀ ਪੈ ਕੇ ਜਿੱਧਰ ਦੀ ਆਪਣਾ ਪੈੜਾਂ ਦੇਖੀਆਂ ਗਈਆਂ ਉੱਧਰ ਜਾ ਰਹੇ ਆ। ਤੇ ਨਾਲ ਜੰਗਲਾਤ ਮਹਿਕਮੇ ਵਾਲੇ ਮੁਲਾਜ਼ਮ ਜਾ ਰਹੇ ਆ ਇੱਧਰ ਪੈੜਾਂ ਦੇ ਨਾਲ ਨਾਲ ਦੇਖਦੇ ਦੇਖਦੇ ਤੇ ਦੂਜੇ ਮੋਟਰਸਾਈਕਲਾਂ ਵਾਲੇ ਵੀਰਾਂ ਨੂੰ ਅੱਗੇ ਭੇਜਤਾ, ਕਹਿੰਦੇ ਉੱਪਰ ਦੀ ਤੁਸੀਂ ਅੱਗੇ ਆਇਓ, ਅਸੀਂ ਇੱਧਰ ਦੀ ਜਾਂਦੇ ਹਾਂ। ਇੱਧਰ ਆਪਣਾ ਆ ਗਿਆ ਸੂਆ ਵਿਰਕਾਂ ਵਾਲਾ ਵੱਡਾ, ਤੇ ਉਹ ਸਾਹਮਣੇ ਇੱਧਰ ਦੀ ਆ ਰਹੇ ਆ ਖਾਲੇ ਖਾਲੇ ਤੇ ਆਪਾਂ ਮੂਹਰ ਦੇ ਜਾ ਰਹੇ ਆ ਉੱਥੋਂ ਉਸ ਥਾਂ ਤੇ ਜਿੱਥੇ ਝਰੀ ਬਣੀ ਹੋਈ ਹੈ, ਕਾਫੀ ਦਰਖਤ ਵਗੈਰਾ ਜੰਗਲ ਵਗੈਰਾ ਹੈਗੇ ਆ। ਤੇ ਮੂਹਰਲੇ ਪਾਸੇ ਖੜੇ ਹੋ ਗਏ ਤੇ ਉਹ ਆਪਣੇ ਦੂਜੇ ਮੁਲਾਜ਼ਮ ਇੱਧਰ ਦੀ ਆ ਰਿਹਾ ਸਰੋਂ ਕੰਨੀ ਦੀ, ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਵੀਡੀਓ ਬਣਾ ਕੇ। ਖਾਲਾ ਇੱਧਰ ਆ ਜਾਂਦਾ ਆਪਣੇ ਸੂਏ ਕੰਨੀ, ਇੱਧਰ ਆ ਗਿਆ ਆਪਣੇ ਦੇਖਦੇ ਹੋਏ ਸਰਚ ਕਰਦੇ ਹੋਏ ਪੈੜਾਂ ਵਗੈਰਾ, ਪਰ ਹੱਥ ਆਉਣ ਵਾਲਾ ਜਾਨਵਰ ਵੀ ਕਹਿੰਦੇ ਸਪੀਡ ਬਹੁਤ ਜ਼ਿਆਦਾ ਇਹਦੀ। ਤੇ ਪਿੰਡ ਵਾਲੇ ਵੀ।